ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਜਿਹੜੇ ਆਪਾਂ ਅੱਜ ਤੁਹਾਨੂੰ ਸੂਟ ਦਿਖਾ ਰਹੇ ਹਾਂ, ਬੜੇ ਸਟਾਈਲਿਸ਼ ਪੀਸ ਲੈ ਕੇ ਆਏ ਹਾਂ, ਬੜੇ ਹੀ ਸੋਹਣੇ ਨੇ, ਲੇਸਸ ਵਗੈਰਾ ਲੱਗੀਆਂ ਹੋਈਆਂ ਨੇ, ਸੈਮੀ ਸਟਿਚ ਸੂਟ ਨੇ ਜੀ। ਤੇ ਕੁਛ ਕੁ ਪੀਸ ਉਹ ਨੇ ਜਿਹੜੇ ਸਿੰਗਲ ਰਾਮਟੈਕਸ ਦੇ ਸਾਡੇ ਕੋਲੇ ਬਚੇ ਹੋਏ ਨੇ, ਉਹ ਅਸੀਂ ਜੋ ਵੀ ਭੈਣਾਂ ਰਹਿ ਗਈਆਂ ਸੀ ਪਹਿਲਾਂ, ਉਹ ਲੈ ਲੈਣਗੀਆਂ। ਬਹੁਤ ਸੋਹਣੇ ਪੀਸ ਨੇ। ਤੇ ਲਓ ਜੀ, ਬਹੁਤ ਸੋਹਣਾ ਸੂਟ ਹੈ, ਸੈਮੀ ਸਟਿਚ। ਲਓ ਜੀ, ਕਾਟਨ ਪੂਰੀ ਐਨ ਵਧੀਆ ਟੌਪ ਕਲਾਸ ਮਿਲੂਗੀ। ਲਓ, ਲੇਸਸ ਜਿਹੜੀਆਂ ਮਿਲਣਗੀਆਂ, ਇਹ ਮੋਤੀਆਂ ਵਾਲੀਆਂ ਨੇ। ਆ ਨੇੜੇ ਕਰਕੇ ਦਿਖਾਵੇ ਵੀ ਸਾਰੀਆਂ ਲੇਸਸ ਦੇ ਵਿੱਚ ਮੋਤੀ ਲੱਗੇ ਹੋਏ ਨੇ। ਬਹੁਤ ਸੋਹਣੀ ਲੇਸ ਦਿੱਤੀ ਹੋਈ ਹੈ। ਤੇ ਆਹ ਨੈਕ ਦੇ ਉੱਪਰ ਦੇਖੋ, ਮੋਤੀਆਂ ਵਾਲੀ ਲੇਸ ਹੈ ਤੇ ਸੈਮੀ ਸਟਿਚ ਹੈ, ਨੈਕ ਵਗੈਰਾ ਬਣਿਆ ਹੋਇਆ ਇਹਦਾ। ਤੇ ਆਹ ਫੋਇਲ ਪੇਂਟ ਵੀ ਹੈ ਵਿੱਚ ਵਿੱਚ, ਗੋਲਡਨ ਤੁਹਾਨੂੰ ਚਮਕਦਾ ਦਿਖਦਾ ਹੋਊਗਾ, ਫੋਇਲ ਪੇਂਟ ਯੂਜ਼ ਕੀਤਾ ਹੋਇਆ। ਔਰ ਨੀਚੇ ਘੇਰੇ ਵਾਲੀ ਲੇਸ ਦੇਖੋ ਤੁਸੀਂ, ਕਮਾਲ ਦੀ ਲੇਸ ਹੈ, ਕਿੱਡੀ ਵੱਡੀ ਲੇਸ ਹੈ ਔਰ ਸਾਰੀ ਮੋਤੀਆਂ ਦੀ ਲੇਸ ਹੈ। ਤੇ ਇਹ ਨਹੀਂ ਆ ਕਿ ਹੈਵੀ ਹੋ ਗਿਆ ਮੋਤੀਆਂ ਨਾਲ, ਹੈਵੀ ਨਹੀਂ ਹੈ, ਬਹੁਤ ਵਧੀਆ ਹੈ ਤੇ ਬਹੁਤ ਸੋਹਣਾ ਸੂਟ ਹੈ ਜੀ, ਠੀਕ ਹੈ। ਤੇ ਬਾਕੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਇਹਦੀ ਬਾਜੂ। ਲਓ, ਬਾਜੂ ਤੇ ਡਬਲ ਲੇਸ ਲੱਗੀ ਹੋਈ ਹੈ, ਠੀਕ ਹੈ ਜੀ। ਲਓ, ਤੇ ਇਹ ਹੈਗੀ ਇਹਦੀ ਸਲਵਾਰ ਢਾਈ ਮੀਟਰ ਦੀ। ਲਾਈਨਿੰਗ ਕਿਸੇ ਤੇ ਨਹੀਂ ਲੱਗਦੀ, ਇਹਦੇ ਤੇ ਵੀ ਲਾਈਨਿੰਗ ਨਹੀਂ ਲੱਗਣੀ, ਇਹਦੇ ਤੇ ਵੀ ਲਾਈਨਿੰਗ ਨਹੀਂ ਲੱਗਣੀ। ਤੇ ਇਹ ਹੈਗਾ ਉਹਦਾ ਦੁਪੱਟਾ। ਦੁਪੱਟਾ ਤੁਹਾਨੂੰ ਪਤਾ ਹੀ ਹੈ, ਜਿਹੜੇ ਇਦਾਂ ਦੇ ਸੂਟ ਹੁੰਦੇ ਨੇ ਉਹਨਾਂ ਨਾਲ ਸਟਾਈਲਿਸ਼ ਜਿਹੇ ਦੁਪੱਟੇ ਹੁੰਦੇ ਨੇ। ਤੇ ਦੁਪੱਟਾ ਮਿਲੂਗਾ ਤੁਹਾਨੂੰ ਹਾਫ ਪਿਓਰ ਸ਼ਿਫੋਨ ਦੇ ਵਿੱਚ, ਸਵਾ ਦੋ ਮੀਟਰ ਮਿਲੂਗਾ। ਇਹ ਵਾਲੀ ਪੱਲਿਆਂ ਤੇ ਲੇਸ ਲੱਗੀ ਹੈ, ਵਿੱਚ ਸਾਰੇ ਵਰਕ ਹੋਇਆ ਹੋਇਆ, ਥੋੜੀ ਥੋੜੀ ਸਿੱਪੀ ਵਰਕ ਵੀ ਹੋਇਆ। ਨੇੜੇ ਆ ਕੇ ਕਲਰ ਚੇਂਜ ਹੋ ਜਾਂਦਾ। ਤੇ ਇਹ ਵਾਲੀ ਲੇਸ ਹੈ ਜਿਹੜੀ, ਇਹ ਤੁਹਾਨੂੰ ਕੰਨੀਆਂ ਤੇ ਮਿਲੂਗੀ। ਮਸਟਰਡ ਕਲਰ ਹੈ ਜੀ, ਬਿਲਕੁਲ ਮਸਟਰਡ ਕਲਰ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਕੁਝ ਵੀ ਨਹੀਂ ਹੈਗੀ, ਇੰਨਾ ਸੋਹਣਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਸਿਰਫ ਚੌਦਾਂ ਸੌ ਪਚਾਨਵੇਂ ਰੁਪਏ। ਇਹ ਸੂਟ ਤੁਹਾਨੂੰ ਚੌਦਾਂ ਸੌ ਪਚਾਨਵੇਂ ਚ ਮਿਲ ਜਾਣਾ, ਸ਼ਿਪਿੰਗ ਚਾਰਜੇਸ ਤੁਸੀਂ ਬਿਲਕੁਲ ਨਹੀਂ ਦੇਣੇ। ਲਓ ਜੀ, ਨੈਕਸਟ ਦੇਖੋ, ਇਹਦੇ ਵਿੱਚ ਤੁਹਾਨੂੰ ਅਗਲਾ ਕਲਰ ਇਹ ਮਿਲੂਗਾ। ਕਲਰ ਬਹੁਤ ਸੋਹਣੇ ਨੇ ਜੀ। ਲਓ, ਬਹੁਤ ਪਿਆਰਾ ਕਲਰ ਹੈ, ਇੰਨਾ ਕੁ ਸੋਹਣਾ ਕਲਰ ਹੈ ਨਾ, ਮਤਲਬ ਡਿਸਕ੍ਰਾਈਬ ਨਹੀਂ ਕਰ ਸਕਦੇ ਅਸੀਂ ਵੀ ਕਿਹੜਾ ਕਲਰ ਹੈ ਇਹ। ਪ੍ਰਿੰਟ ਬਹੁਤ ਅੱਛਾ ਹੈ ਔਰ ਕਲਰ ਬਹੁਤ ਅੱਛਾ ਹੈ, ਠੀਕ ਹੈ। ਆ ਲਓ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ, ਇਦਾਂ ਹੀ ਪਾਇਓ ਤੁਸੀਂ। ਤੇ ਸਲਵਾਰ ਤੇ ਵੀ ਨਹੀਂ ਲਾਈਨਿੰਗ ਲੱਗਦੀ ਹੈਗੀ। ਇਹ ਹੈਗੀ ਹੈ ਢਾਈ ਮੀਟਰ ਦੀ ਸਲਵਾਰ ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਤੇ ਕਲਰ ਜੇ ਤੁਸੀਂ ਕਹੋ ਦੱਸੋ ਤੇ ਕਲਰ ਮੈਂ ਤੁਹਾਨੂੰ ਡਿਸਕ੍ਰਾਈਬ ਨਹੀਂ ਕਰ ਪਾਉਂਗੀ, ਮੈਨੂੰ ਤਾਂ ਬ੍ਰਾਈਟ ਅਨੀਅਨ ਜਿਹਾ ਸ਼ੇਡ ਲੱਗ ਰਿਹਾ ਇਹ, ਠੀਕ ਹੈ। ਤੇ ਇਹਦੇ ਪੱਲੇ ਚੈੱਕ ਕਰ ਲਾਂ ਮੈਂ। ਹਾਂ, ਉਦਾਂ ਹੀ ਇਹਦੇ ਤੇ ਲੇਸ ਲੱਗੀ ਹੋਈ ਹੈ ਪੱਲਿਆਂ ਤੇ, ਜਿੱਦਾਂ ਤੁਸੀਂ ਪਹਿਲਾਂ ਦੇਖ ਲਿਆ।
ਜਿਵੇਂ ਲੈਸ ਦਾ ਕਲਰ ਜਿਹਾ ਉਵੇਂ ਆ ਕਲਰ ਜਿਹਾ।
ਸੋਹਣਾ ਹੈ ਬਸ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ।
ਹੂੰ, ਬਹੁਤ ਸੋਹਣਾ ਹੈ।
ਹਾਂ, ਪ੍ਰਾਈਸ ਚੌਦਾਂ ਸੌ ਪਚਾਨਵੇਂ।
ਆ ਸਹੀ ਆਈ ਜਾਂਦਾ।
ਅਗਲਾ ਕਲਰ ਇਹਦੇ 'ਚ ਇਹ ਵਾਲਾ ਹੈ,
ਮਹਿੰਦੀ ਜਿਹਾ।
ਮੂੰਗੀਆ ਜਿਹਾ ਕਲਰ ਹੈ, ਮੂੰਗੀ ਪਤਾ ਨਹੀਂ ਕਿਹੜਾ ਕਲਰ ਹੈ ਜੀ, ਡਸਟੀ ਮਹਿੰਦੀ ਜਿਹਾ ਕਲਰ ਹੈ, ਕੁਛ ਗ੍ਰੀਨ, ਡਸਟੀ ਗ੍ਰੀਨ ਜਿਹਾ ਕਲਰ ਹੈ।
ਹੂੰ।
ਆ ਲਓ ਲਓ ਜੀ, ਸੈਮੀ ਸਟਿਚ ਸੂਟ ਮਿਲਣਗੇ ਤੁਹਾਨੂੰ, ਮਿਹਨਤ ਵੀ ਘੱਟ ਲੱਗੂਗੀ ਸਟਿਚਿੰਗ ਤੇ, ਲਾਈਨਿੰਗ ਤਾਂ ਲੱਗਣੀ ਨਹੀਂ ਹੈਗੀ, ਨੈਕ ਵਗੈਰਾ ਬਣਿਆ ਹੋਇਆ, ਠੀਕ ਹੈ ਜੀ। ਇਹ ਬਾਜੂ ਅਟੈਚ ਕੀਤੀ ਹੋਈ ਹੈ, ਲਓ। ਤੇ ਇਹ ਹੈਗੀ ਇਹਦੀ ਸਲਵਾਰ ਤੇ ਨਾਲ ਉਦਾਂ ਦਾ ਹੀ ਮਿਲੂਗਾ ਦੁਪੱਟਾ ਜਿੱਦਾਂ ਤੁਸੀਂ ਪਹਿਲਾਂ ਦੇਖ ਲਿਆ, ਠੀਕ ਹੈ ਜੀ।
ਆ ਬਸ ਕਲਰ ਕਲਰ ਸਹੀ ਹੈ।
ਤੇ ਚੌਦਾਂ ਸੌ ਪਚਾਨਵੇਂ ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਚਾਰजेस ਕੋਈ ਨਹੀਂ ਦੇਣੇ। ਲਓ ਜੀ, ਨੈਕਸਟ ਹੁਣ ਡਿਜ਼ਾਈਨ ਚੇਂਜ ਹੋ ਜਾਊਗਾ। ਬਹੁਤ ਸੋਹਣਾ ਸੂਟ ਹੈ ਵੀ, ਬਿਲਕੁਲ ਕਾਟਨ ਦੇ ਵਿੱਚ ਸੂਟ ਮਿਲੂਗਾ। ਵਾਹਿਗੁਰੂ। ਆ ਲਓ ਜੀ, ਬਿਲਕੁਲ ਕਾਟਨ ਦੇ ਵਿੱਚ ਸੂਟ ਮਿਲੂਗਾ, ਹਲਕਾ ਹਲਕਾ ਮਿਰਰ ਵਰਕ ਆਊਗਾ ਤੇ ਥ੍ਰੈਡ ਵਰਕ ਆਊਗਾ। ਆ ਦੇਖ ਲਓ ਬੀਬੀ, ਆ ਦਿਖਾਈ, ਆ ਸਾਰਾ ਇਹਦੇ ਵਿੱਚ ਥ੍ਰੈਡ ਵਰਕ ਵੀ ਹੈ ਤੇ ਮਿਰਰ ਵਰਕ ਵੀ, ਦੂਰ ਦੂਰ ਮਿਰਰ ਲੱਗੇ ਹੋਏ ਨੇ। ਤੇ ਨੈਕ ਦੇਖ ਲਓ, ਨੈਕ ਦੇ ਉੱਪਰ ਵੀ ਤੁਹਾਨੂੰ ਇਸ ਤਰ੍ਹਾਂ thread work plus mirror work, ਠੀਕ ਹੈ ਜੀ। ਸਾਰੇ ਦੇ ਵਿੱਚ ਇਦਾਂ ਥੋੜਾ ਥੋੜਾ ਹਲਕਾ ਹਲਕਾ ਪ੍ਰਿੰਟਿੰਗ ਹੈਗੀ ਹੈ ਤੇ ਬਾਜੂ ਦੇ ਉੱਪਰ ਤੁਹਾਨੂੰ ਇਹ ਵਾਲੀ ਡਿਜ਼ਾਈਨਿੰਗ ਮਿਲੂਗੀ, ਠੀਕ ਹੈ। ਥੋੜਾ ਥੋੜਾ ਥ੍ਰੈਡ ਵਰਕ ਹੋਇਆ ਪਿਆ ਬਾਜੂ ਤੇ ਵੀ। ਤੇ ਇਹ ਹੈਗਾ ਇਹਦਾ ਨੀਚੇ ਘੇਰੇ ਤੇ ਆਹ ਫਲਾਵਰ ਆ ਜਿਹੜਾ ਸਾਰੇ ਤੇ thread work plus mirror work, ਠੀਕ ਹੈ। ਤੇ ਘੇਰੇ ਤੇ ਫੇਰ ਤੁਹਾਨੂੰ ਜਾ ਕੇ thread work plus mirror work, ਠੀਕ ਹੈ ਜੀ। ਤੇ ਬੈਕ ਸਾਈਡ ਦਿਖਾਵਾਂ ਪਹਿਲਾਂ ਤੁਹਾਨੂੰ, ਫਿਰ ਫਰੰਟ ਦੀ ਆਪਾਂ ਲੁੱਕ ਦਿਖਾਵਾਂਗੇ। ਆ ਲਓ ਜੀ, ਇਹ ਹੈਗੀ ਇਹਦੀ ਬੈਕ ਸਾਈਡ। ਬੈਕ ਸਾਈਡ ਦਾ ਬਾਰਡਰ ਦੇਖੋ, ਠੀਕ ਹੈ, ਬਹੁਤ ਪਿਆਰਾ ਬਾਰਡਰ ਹੈ। ਤੇ ਹੁਣ ਮੈਂ ਤੁਹਾਨੂੰ ਫਰੰਟ ਸਾਈਡ ਦਿਖਾਦਾ, ਇਹਦੀ ਸਾਰੀ ਲੁੱਕ ਦਿਖਾ ਦਿੰਨੀ ਹਾਂ ਫਰੰਟ ਸਾਈਡ ਦੀ। ਆ ਲਓ, ਬਹੁਤ ਸੋਹਣਾ ਸੂਟ ਹੈ, ਕਲਰ ਵੀ ਬਹੁਤ ਸੋਹਣਾ ਹੈ ਤੇ ਸਾਈਡ ਤੋਂ ਬਾਜੂ ਲਊਗੀ ਜੀ, ਠੀਕ ਹੈ। ਤੇ ਇਹ ਮਿਲੂਗੀ ਕਾਟਨ ਦੀ ਇਹਦੇ ਨਾਲ ਢਾਈ ਮੀਟਰ ਦੀ ਸਲਵਾਰ ਤੇ ਕਾਟਨ ਮਸਲੀਨ ਦਾ ਦੁਪੱਟਾ, ਪਿਆਰਾ ਜਿਹਾ ਦੁਪੱਟਾ ਕਾਟਨ ਮਸਲੀਨ ਦੇ ਵਿੱਚ ਮਿਲੂਗਾ। ਆ ਲਓ, ਚੌੜਾਈ ਬਹੁਤ ਜ਼ਿਆਦਾ ਹੈ ਦੁਪੱਟੇ ਦੀ, ਕਲਰ ਸਹੀ ਆ ਰਿਹਾ ਹੋਣਾ।
ਹੂੰ।
ਤੇ ਸਵਾ ਦੋ ਮੀਟਰ ਹੋਊਗਾ ਜੀ ਕਾਟਨ ਮਸਲੀਨ ਦੇ ਵਿੱਚ ਤੇ ਚੌੜਾ ਬਹੁਤ ਜ਼ਿਆਦਾ ਹੈ। ਤੇ ਪ੍ਰਾਈਸ ਹੈਗੀ ਆ ਗਿਆਰਾਂ ਸੌ ਪਚਾਨਵੇਂ ਰੁਪਏ। ਗਿਆਰਾਂ ਸੌ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਦੋ ਪੀਸ ਹੈ ਇਹ ਆਪਣੇ ਕੋਲੇ।
ਲਓ ਜੀ, ਸੇਮ ਡਿਜ਼ਾਈਨਿੰਗ ਹੈ, ਥੋੜਾ ਜਿਹਾ ਪਿਸਤਾ ਜਿਹਾ ਕਲਰ ਹੈਗਾ, ਇਹ ਕਲਰ ਫਰਕ ਪੈ ਗਿਆ। ਹਾਂ ਲਓ, ਇਹ ਵਾਲਾ ਫਰੰਟ ਹੈ ਜਿਹੜਾ ਤੁਹਾਡਾ, ਆਹ ਵਾਲਾ ਆਊਗਾ ਇਧਰਲੇ ਪਾਸਿਓਂ, ਇਧਰੋਂ ਬਾਜੂ ਲਊਗੀ। ਠੀਕ ਹੈ ਜੀ। ਲਓ, ਲਾਈਟ weight ਕੱਪੜਾ, ਐਨ ਹਲਕਾ ਪਿਆ, ਪੂਰੀ ਵਧੀਆ ਕਾਟਨ। ਤੇ ਇਹ ਹੈਗੀ ਇਹਦੀ ਬੈਕ ਸਾਈਡ ਆ, ਨੈਕ ਬੈਕ ਨੈਕ ਤੇ ਆਊਗਾ, ਆ ਕਮਰ ਕੋਲੇ ਆਉਣਗੇ, ਆ ਨੀਚੇ ਜਾ ਕੇ ਬਾਰਡਰ ਆਊ। ਤੇ ਇਹ ਮਿਲੂਗੀ ਢਾਈ ਮੀਟਰ ਦੀ ਸਲਵਾਰ। ਤੇ ਲਓ ਜੀ, ਕਾਟਨ ਮਸਲੀਨ ਦਾ ਦੁਪੱਟਾ, ਸਹੀ ਹੈ।
ਇੱਥੇ ਰੰਗ ਸਹੀ ਆ।
ਕਾਟਨ ਮਸਲੀਨ ਦਾ ਦੁਪੱਟਾ ਸਵਾ ਦੋ ਮੀਟਰ, ਚੌੜਾਈ ਪੂਰੀ ਹੈ।
ਹਮ, ਪੂਰਾ ਖੁੱਲ੍ਹਾ।
ਠੀਕ ਹੈ ਜੀ। ਆਹ ਸੀ ਸਿੱਧਾ ਪਾਸਾ ਮੈਨੂੰ ਲੱਗਦਾ, ਆਹ ਸੀ, ਕਿਉਂ ਸੀ?
ਨਹੀਂ, ਉਹੀ ਆ। ਉਹੀ ਸਿੱਧਾ।
ਨਹੀਂ, ਆਹ ਸੀ ਇਹ ਵਾਲਾ। ਤੇ ਪ੍ਰਾਈਸ ਹੈਗੀ ਹੈ ਜੀ ਗਿਆਰਾਂ ਸੌ ਪਚਾਨਵੇਂ। ਲਓ ਜੀ, ਹੁਣ ਮੈਂ ਤੁਹਾਨੂੰ ਕੁਛ ਕੁ ਪੀਸ ਆ ਜਿਹੜੇ ਰਾਮਟੈਕਸ ਦੇ ਦਿਖਾਉਂਗੀ, ਉਹ ਡਿਫਰੈਂਟ ਡਿਫਰੈਂਟ ਪ੍ਰਾਈਸ ਦੇ ਰਹਿਣਗੇ। ਸਿੰਗਲ ਸਿੰਗਲ ਪੀਸ ਨੇ ਆਪਣੇ ਕੋਲੇ, ਤੇ ਜਿਹੜੀਆਂ ਭੈਣਾਂ ਪਹਿਲਾਂ ਰਹਿ ਗਈਆਂ ਸੀਗੀਆਂ, ਉਹ ਭੈਣਾਂ ਜਾਂ ਨਵੀਆਂ ਜੁੜੀਆਂ ਨੇ, ਉਹ ਲੈ ਲੈਣਗੀਆਂ ਹੁਣ। ਲਓ ਜੀ, ਐਡਾ ਕੁ ਪਿਆਰਾ ਪੀਸ ਹੈ ਇਹ, ਬਹੁਤ ਜ਼ਿਆਦਾ ਸੋਹਣਾ ਸਰਦਾਰੀ ਲੁੱਕ ਦਾ ਸੂਟ ਹੈ। ਠੀਕ ਹੈ ਜੀ। ਤੇ ਇਹਦੇ ਵਿੱਚ ਇਹ ਮਿਲੂਗੀ ਤੁਹਾਨੂੰ ਸਲਵਾਰ ਸੀ ਗ੍ਰੀਨ ਜਾਂ ਫਰੋਜੀ ਵਾਲੀ ਸਾਈਡ ਨੂੰ ਸੀ ਗ੍ਰੀਨ ਹੈ, ਕਾਫੀ ਸੋਹਣਾ ਲੱਗਦਾ ਸੂਟ। ਲਓ ਜੀ, ਇਹ ਸੂਟ ਤੁਹਾਨੂੰ ਸਾਢੇ ਅੱਠ ਸੌ ਚ ਮਿਲਣਾ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਅਗਲਾ ਦੇਖੋ ਜੀ, ਇਹ ਵੀ ਸਿੰਗਲ ਪੀਸ ਹੈ। ਲਓ, ਇਹ ਹੈਗੀ ਸ਼ਰਟ, ਠੀਕ ਹੈ ਜੀ, ਤੇ ਇਹ ਹੈਗੀ ਇਹਦੀ ਸਲਵਾਰ। ਇਸ ਕਲਰ ਦੇ ਵਿੱਚ ਤੁਹਾਨੂੰ ਇਹ ਸਿੰਗਲ ਪੀਸ ਮਿਲੂਗਾ। ਲਓ, ਬਹੁਤ ਪਿਆਰਾ ਪੀਸ ਹੈ। ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਆ ਸਾਢੇ ਸੱਤ ਸੌ ਰੁਪਏ, ਸੱਤ ਸੌ ਪੰਜਾਹ। ਇਸ ਕਲਰ ਦੇ ਵਿੱਚ ਇਹ ਵਾਲਾ ਸਿੰਗਲ ਪੀਸ ਹੈ, ਪਿੰਕ ਕਲਰ, ਮਜੰਟਾ ਤਾਂ ਨਹੀਂ ਕਹਿ ਸਕਦੇ ਇਹਨੂੰ, ਡਾਰਕ ਪਿੰਕ ਕਹਿ ਸਕਦੇ ਹਾਂ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਸੱਤ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਹੋਊਗੀ। ਦੋ ਸੂਟ ਲਓਗੇ ਤਾਂ ਚੌਦਾਂ ਸੌ ਪੰਜਾਹ, ਦੋ ਸੂਟਾਂ ਦੇ ਪਿੱਛੇ ਪੰਜਾਹ ਰੁਪਏ ਸ਼ਿਪਿੰਗ ਪਊਗੀ। ਕੋਈ ਵੀ ਦੋ ਸੂਟ ਚੱਕੋਗੇ, ਸ਼ਿਪਿੰਗ ਪੰਜਾਹ ਰੁਪਏ ਪਊਗੀ। ਫਿਰ ਜਿਹੜੀ ਬੇਸ ਪ੍ਰਾਈਸ ਮੈਂ ਦੱਸੀ, ਉਹਦੇ ਵਿੱਚੋਂ ਪੰਜਾਹ ਲੈਸ ਹੋ ਜਾਣਗੇ ਇੱਕ ਸੂਟ ਚੋਂ। ਲਓ ਜੀ, ਆਹ ਵੀ ਸਿੰਗਲ ਪੀਸ ਹੈ, ਬੜਾ ਪਿਆਰਾ ਜਿਹਾ ਪੀਸ ਹੈ, ਰਸਟ ਕਲਰ ਦੇ ਵਿੱਚ ਹੈਗਾ, ਬਹੁਤ ਸੋਹਣਾ ਕਲਰ ਹੈ ਤੇ ਬਹੁਤ ਹੀ ਸੋਹਣਾ ਸਟੱਫ ਹੈਗਾ। ਸਟੱਫ ਦਾ ਤਾਂ ਤੁਹਾਨੂੰ ਪਤਾ ਹੀ ਹੈ, ਰਾਮਟੈਕਸ ਦਾ ਸਟੱਫ ਬਹੁਤ ਸੋਹਣਾ ਹੀ ਹੁੰਦਾ। ਤੇ ਇਹਦੀ ਪ੍ਰਾਈਸ ਹੋਊਗੀ ਸਾਢੇ ਅੱਠ ਸੌ, ਇਹ ਸੂਟ ਤੁਹਾਨੂੰ ਸਾਢੇ ਅੱਠ ਸੌ ਚ ਮਿਲਣਾ। ਲਓ ਜੀ, ਇਹ ਵੀ ਸਿੰਗਲ ਪੀਸ ਹੈ, ਪਿਸਤਾ ਜਿਹਾ ਕਲਰ ਹੈਗਾ, ਪਿਸਤਾ ਨਹੀਂ ਕਹਿ ਸਕਦੇ, ਘੀਆ ਕਲਰ ਕਹਿ ਸਕਦੇ ਇਹਨੂੰ ਆਪਾਂ।
ਹੂੰ, ਕੀ ਆ?
ਆਹ ਲਓ ਜੀ, ਘੀਆ ਕਲਰ ਹੈ, ਸਿੰਗਲ ਪੀਸ ਹੈ। ਠੀਕ ਹੈ। ਤੇ ਇਹ ਰਹੂਗੀ ਇਹਦੇ ਨਾਲ ਸਲਵਾਰ ਦਾ ਪੀਸ ਹੈ। ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਸਾਢੇ ਸੱਤ ਸੌ। ਅਗਲਾ ਦੇਖੋ, ਕੱਲਾ ਪੀਸ ਹੈ, ਲਓ ਜੀ, ਬਹੁਤ ਸੋਹਣਾ ਲੱਗਦਾ ਇਹ ਵੀ, ਕਿਉਂਕਿ ਸ਼ਰਟ ਲਾਈਟ ਹੈ ਤੇ ਸਲਵਾਰ ਬ੍ਰਾਈਟ ਹੈ। ਵਧੀਆ ਲੱਗਦੇ ਹੁੰਦੇ ਨੇ ਇਸ ਤਰ੍ਹਾਂ ਦੇ ਕੰਟਰਾਸਟ।
ਬਹੁਤ ਸੋਹਣਾ ਵਾ।
ਹਾਂ, ਕਾਫੀ ਸੋਹਣਾ ਲੱਗਦਾ ਇਹ ਸੂਟ। ਤੇ ਇਹ ਵਾਲੀ ਸਲਵਾਰ ਹੈ ਇਹਦੇ ਨਾਲ। ਰਾਮਟੈਕਸ ਦੇ ਹੀ ਸੂਟ ਨੇ ਜੀ ਸਾਰੇ, ਕੈਮਰਿਕ ਕਾਟਨ ਰਾਮਟੈਕਸ ਦੀ, ਸਾਢੇ ਸੱਤ ਸੌ ਚ। ਲਓ ਜੀ, ਅਗਲਾ ਦੇਖੋ। ਇਹ ਥੋੜਾ ਜਿਹਾ ਪੈਰਟ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਹਨਾ, ਲਾਈਟ ਜਿਹਾ ਪੈਰਟ ਕਲਰ ਹੈ, ਲਾਈਟ ਜਿਹਾ, ਸਹੀ ਹੈ, ਬ੍ਰਾਈਟ ਨਹੀਂ ਹੈਗਾ।
ਬਸ ਸਹੀ ਆਈ ਜਾਂਦਾ।
ਲਓ ਜੀ, ਬਹੁਤ ਸੋਹਣਾ ਸੂਟ ਹੈ, ਸਾਢੇ ਸੱਤ ਸੌ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਤੇ ਇਹ ਵੀ ਇੱਕੋ ਹੀ ਪੀਸ ਹੈ ਸਾਡੇ ਕੋਲ। ਇਹ ਗਲੇਸ ਕਾਟਨ ਹੈ ਰਾਮਟੈਕਸ ਦੀ। ਲਓ ਜੀ, ਆਹ ਹੈਗਾ ਰਾਮਟੈਕਸ ਦੀ ਬਿਲਕੁਲ ਪਿਓਰ ਕਾਟਨ, ਬੜਾ ਸੋਹਣਾ ਜਿਹਾ ਕਲਰ, ਸਰਦਾਰੀ ਜਿਹਾ ਬਰੀਕ ਬਰੀਕ ਪ੍ਰਿੰਟ ਹੈਗਾ ਸ਼ਰਟ ਦੇ ਵਿੱਚ, ਕਲਰ ਬਹੁਤ ਪਿਆਰਾ ਹੈ। ਤੇ ਇਹ ਹੈਗੀ ਇਹਦੀ ਸਲਵਾਰ, ਠੀਕ ਹੈ ਜੀ, ਹੂੰ ਸਾਢੇ ਛੇ ਸੌ ਦਾ। ਲਓ ਜੀ, ਇਹ ਸੂਟ ਤੁਹਾਨੂੰ ਮਿਲੂਗਾ ਸਾਢੇ ਛੇ ਸੌ ਚ, ਸ਼ਿਪਿੰਗ ਫ੍ਰੀ ਹੈ। ਲਓ ਜੀ, ਅਗਲਾ ਦੇਖੋ, ਬਹੁਤ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ, ਅੰਬੀਆਂ ਜਿਹੀਆਂ ਬਣੀਆਂ ਹੋਈਆਂ ਨੇ ਤੇ ਕਲਰ ਵੀ ਮਸਟਰਡ ਜਿਹਾ, ਸਕਿਨ ਮਸਟਰਡ ਜਿਹਾ ਕਲਰ ਹੈਗਾ। ਤੇ ਇਹਦੇ ਨਾਲ ਤੁਹਾਨੂੰ ਇਹ ਵਾਲੀ ਸਲਵਾਰ ਮਿਲਣੀ ਹੈ ਢਾਈ ਮੀਟਰ ਦੀ। ਸਲਵਾਰ ਦੇ ਵਿੱਚ ਵੀ ਹਲਕਾ ਹਲਕਾ ਸੈਲਫ ਪ੍ਰਿੰਟ ਹੈ। ਤੇ ਇਹ ਸੂਟ ਤੁਹਾਨੂੰ ਅੱਠ ਸੌ ਚ ਮਿਲਣਾ ਹੈ। ਅਗਰ ਦੋ ਸੂਟ ਚੱਕਦੇ ਹੋ ਤਾਂ ਇੱਕ ਸੂਟ ਦੇ ਵਿੱਚੋਂ ਪੰਜਾਹ ਹੋਰ ਘੱਟ ਜਾਣਗੇ। ਤੇ ਇਹਦੇ ਵਿੱਚ ਹੀ ਅਗਲਾ ਕਲਰ ਦੇਖ ਲਓ, ਗ੍ਰੇ ਕਲਰ, ਸੋਹਣਾ ਜਿਹਾ ਗ੍ਰੇ ਕਲਰ। ਲਓ ਜੀ, ਬਹੁਤ ਸੋਹਣਾ ਕਲਰ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ ਤੇ ਬਹੁਤ ਹੀ ਸੋਹਣਾ ਸਟੱਫ ਹੈ। ਇਹ ਹੈਗੀ ਇਹਦੀ ਸਲਵਾਰ ਤੇ ਪ੍ਰਾਈਸ ਹੈਗੀ ਆ ਅੱਠ ਸੌ ਰੁਪਏ। ਇਹ ਸੂਟ ਅੱਠ ਸੌ ਚ ਮਿਲਣਾ ਤੁਹਾਨੂੰ। ਤੇ ਆਹ ਦੇਖ ਲਓ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਪਰ ਇੱਕੋ ਹੀ ਪੀਸ ਹੈ ਸਾਡੇ ਕੋਲ। ਲਓ ਜੀ, ਬਹੁਤ ਸੋਹਣਾ ਸੂਟ ਹੈ, ਠੀਕ ਹੈ। ਤੇ ਇਹ ਹੈਗਾ, ਇਹ ਇਹਦੀ ਸਲਵਾਰ ਹੈ, ਸਲਵਾਰ ਇਹਦੀ ਇਦਾਂ ਹੈ, ਠੀਕ ਹੈ। ਤੇ ਸ਼ਰਟ ਹੈਗੀ ਇਸ ਤਰ੍ਹਾਂ, ਇਦਾਂ ਕਰਕੇ ਸੂਟ ਬਣਨਾ। ਸੋਹਣੇ ਸੋਹਣੇ ਰੰਗ ਹੈ ਇਸ ਸੂਟ ਦੇ ਵਿੱਚ ਤੇ ਇੱਕੋ ਹੀ ਪੀਸ ਹੈ। ਤੇ ਪ੍ਰਾਈਸ ਹੈਗੀ ਹੈ ਪਤਾ ਨਹੀਂ ਸਾਢੇ ਸੱਤ ਸੌ ਕਿ ਸਾਢੇ ਅੱਠ ਸੌ, ਪ੍ਰਾਈਸ ਮੈਨੂੰ ਕਨਫਰਮ ਨਹੀਂ ਹੈ, ਮੈਂ ਸਕਰੀਨ ਤੇ ਲਿਖ ਦੂੰਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ।